ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕਨੀ ਨਿਕਲੇ ਆ ਛਤਰੀਆਂ ਲੈ ਕੇ। ਅੱਜ ਮੀਂਹ ਚੱਲ ਰਿਹਾ ਸਵੇਰ ਦਾ ਹੀ। ਵੀ ਕੱਲ੍ਹ ਵੀ ਦਿਨ ਚਲੋ ਬਹੁਤ ਵਧੀਆ ਲੰਘ ਗਿਆ, ਬੱਦਲਬਾਈ ਤਾਂ ਹੋਈ ਵੀ ਤੀ, ਪਰ ਬਚਾਓ ਹੋ ਗਿਆ, ਮੀਂਹ ਨਹੀਂ ਆਇਆ ਸਾਡੇ। ਵੀ ਅੱਜ ਲੱਗਿਆ ਵਾ ਸਵੇਰ ਦਾ, ਹੁਣ ਤਕਰੀਬਨ 4 ਕੁ ਵਜੇ ਪਹਿਲਾਂ ਆਇਆ, 4 ਕੁ ਵਜੇ ਅੱਧਾ ਪੌਣਾ ਘੰਟਾ ਪੈ ਕੇ ਹਟ ਗਿਆ ਤਾ। ਹੁਣ ਇਹ ਤਕਰੀਬਨ 8 ਕੁ ਵਜੇ ਤੇ ਲਗਾਤਾਰ ਚੱਲ ਰਿਹਾ, 11 ਵੱਜ ਗਏ, 3 ਘੰਟੇ ਹੋ ਗਏ, ਹੁਣ ਇੱਕੇ ਚਾਲ ਪੈ ਰਿਹਾ। ਚਲੋ ਨਾ ਹੌਲੀਓ ਹੈ ਨਾ ਤੇਜ਼ੀ ਹੈ, ਵੀ ਉਹੀ ਝੜੀ ਵਾਲਾ ਕੰਮ ਚੱਲ ਪਿਆ। ਵੀ ਹੁਣ ਇਹਦੀ ਲੋੜ ਨਹੀਂ ਹੈਗੀ। ਹੁਣ ਸਭ ਦਿਨ ਪਰ ਦਿਨ ਕੰਮ ਵੱਧਦਾ ਜਾਈ ਜਾਂਦਾ। ਵੀ ਹਾਲਾਤ ਉਹੀ ਜਿਹੜੇ ਹੁਣ ਬਾਹਰ ਬਣੇ ਵੇ ਆਪਾਂ ਦੇਖ ਰਹੇ ਆ ਪਾਣੀ ਗੱਲ, ਆਪਣੇ ਬੀਜ ਜੂਝਦੇ ਆ ਪੂਰੇ ਐਨ, ਉਹਦੇ ਗੱਲ ਚੱਲਦਾ ਕੰਮ ਇਹ। ਆਪਣੇ ਕੰਨੀ ਅੱਧਾ ਸੁੱਕਾ ਦਾ ਮੈਨੂੰ ਲੱਗਦਾ ਵੀ ਇੱਧਰ ਵੀ ਹਾਲਾਤ ਉਹੀ ਬਣ ਜਾਣੇ ਆ। ਕਿਉਂ ਸਾਡੇ ਕੰਨੀ ਹੁਣ ਪਾਣੀ ਪੂਣੀ ਦਾ ਤਕਰੀਬਨ ਪਹਿਲਾਂ ਹੀ ਹੋਇਆ ਬਾਈ ਆ ਪੂਰਾ, ਪਰ ਹੁਣ ਜਿਹੜਾ ਇਹ ਫਾਲਤੂ ਪੈਂਦਾ ਇਹਨਾਂ ਪਾਣੀ ਲਿਆ ਦੇਣਾ। ਕਿਉਂ ਨਦੀਆਂ ਵੀ ਆਈਆਂ ਵੀਆਂ, ਨਦੀਆਂ ਮੈਂ ਵੀ ਫਿਰ ਇਹ ਹੀ ਤੁਹਾਨੂੰ ਦੇਖਿਆ, ਸਾਫ਼ ਸਫਾਈਆਂ ਹੈ ਨਹੀਂ, ਉਹਨਾਂ ਦਾ ਪਾਣੀ ਟੁੱਟ ਕੇ ਫਿਰ ਪਾਣੀ ਵਿੱਚ ਰਲ ਕੇ ਫਿਰ ਨੁਕਸਾਨ ਕਰਦਾ ਜ਼ਿਆਦਾ। ਬਹੁਤ ਦੇਖਿਆ ਵੀਡੀਓ ਆਪਾਂ ਨੇ, ਹੁਣ ਕਈ ਪਾਸੇ ਪਾਣੀ ਘਟਿਆ, ਬਹੁਤ ਨੁਕਸਾਨ ਹੋਇਆ ਵਾ, ਗੱਡੀਆਂ ਵਿੱਚ ਡੁੱਬੀਆਂ ਵਾ, ਪਾਣੀ ਪੁਣੇ ਸੀਟਾਂ 'ਤੇ ਪਿਆ ਗਾਰਾ, ਮਕਾਨ ਵਿੱਚ ਗਾਰਾ, ਸੋਫਿਆਂ ਪਰ ਗਾਰਾ ਭਰਿਆ ਵਾ ਬਹੁਤ। ਦੇਖ ਕੇ ਬਾਈ ਬਹੁਤ ਮਨ ਉਹ ਹੁੰਦਾ ਇੱਕ ਵਾਰ ਵੀ ਬਹੁਤ ਔਖਾ ਇੰਨਾ ਕੁ ਕਰਕੇ ਦੇਖ। ਕਹਿੰਦੇ ਵੀ ਖਰਚਣੇ ਦੇ ਇੱਕ ਪਾਸੇ ਰਹੇ, ਪੈਸੇ ਚੱਕਣ ਜੋਗਾ ਟਾਈਮ ਵੀ ਨਹੀਂ ਦਿੱਤਾ ਹੈਗਾ। ਬਹੁਤ ਜਗ੍ਹਾ ਵੀਰਾਂ ਨੇ ਦਿਖਾਇਆ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ ਵਾ, ਨਹੀਂ ਇੰਨਾ ਨੁਕਸਾਨ ਦੇਖ ਹੁੰਦਾ ਹੈਗਾ। ਵੀ ਤਕਰੀਬਨ ਹਾਲਾਤ ਇੱਧਰ ਵੀ ਹੁਣ ਉਹੀ ਬਣਦੇ ਜਾਂਦੇ ਜਿਹੜੇ ਹਿਸਾਬ ਗੱਲ ਅੱਜ ਫੜੀ ਵੀ ਰਹੇ ਸੀ ਨਾ। ਨਹੀਂ ਚੱਲ ਪਿਆ, ਸਪੀਡ ਗੱਲ ਚੱਲਦਾ, ਬੱਦਲ ਘੋਇਆ ਵਾ ਪੂਰਾ ਹੈ ਨਾ। ਮੈਂ ਕਹਿੰਦਾ ਵੀ ਜੇ 5-4 ਘੰਟੇ ਪੈ ਗਿਆ ਇਹੀ ਸਪੀਡ ਗੱਲ ਲਿਆ ਦੂਗਾ ਪਾਣੀ, ਕਿਉਂ ਪਾਣੀ ਧਰਤੀ ਤਾਂ ਪਹਿਲਾਂ ਹੀ ਗਿੱਲੀ ਆ, ਪਾਣੀ ਤਕਰੀਬਨ ਮੀਂਹ ਰੋਜ਼ੇ ਪਈ ਜਾਂਦਾ ਤਾ, ਉਹਦੇ ਕਰਕੇ ਆ। ਬਾਕੀ ਚਲੋ ਦਿਖਾਉਂਦੇ ਆ ਤੁਹਾਨੂੰ ਜਿਵੇਂ ਦਾ ਪ੍ਰੋਗਰਾਮ ਹੋਇਆ ਸਭ ਆਪਾਂ ਵੀਡੀਓ ਦਿਖਾਵਾਂਗੇ, ਵੀ ਬਣੇ ਰਹੋ ਵੀਡੀਓ ਦੇ ਨਾਲ। ਵਧਿਆ ਵਾ ਮੀਂਹ ਪੂਰਾ ਪੈ ਰਿਹਾ ਹੁਣ, ਆ ਪਾਣੀ ਪਾਣੀ ਹੋਵੇ ਖੇਤਾਂ ਦੇ ਵਿੱਚ। 3 ਘੰਟੇ ਹੋ ਗਏ ਤਕਰੀਬਨ ਪੈਂਦੇ ਨੂੰ, ਆਹੀ ਚਾਲ ਪੈਂਦਾ ਮੀਂਹ ਇਹ। ਰੇਸ ਫੜੀ ਵੀ ਆ ਪੂਰੀ ਨੇ ਹੁਣ। ਬੱਦਲ ਘੋਰਿਆ ਵਾ ਚਾਰੇ ਪਾਸੇ। ਕਿਹੜੀ ਸਪੀਡ ਨਾਲ ਆ ਗਿਆ ਵੀ। ਜੀਰੀਆਂ ਜਿਹੜੀਆਂ ਆਈਆਂ ਵਾ ਤਕਰੀਬਨ ਪੱਕਣ ਦੇ ਪਰ ਆ ਸਾਰੀਆਂ, ਬਹੁਤ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ ਤਾਂ ਮੈਨੂੰ ਲੱਗਦਾ ਨਹੀਂ ਹੈਗਾ। ਹੁਣ ਆਪਾਂ ਜੀਰੀਆਂ ਵੀ ਦੇਖੀਆਂ ਉਧਰ ਜਿੱਧਰ ਪਾਣੀ ਆਇਆ ਵਾ, ਜੀਰੀਆਂ ਸਾਰੀਆਂ ਪਾਣਾ ਫਿਰ ਗਿਆ, ਖਰਾਬ ਹੋਈਆਂ ਵਾ ਸਾਰੀਆਂ, ਜਮਾਂ ਹੀ ਖਤਮ ਹੈ। ਵੀ ਕਹਿੰਦੇ ਕਿਸਾਨ ਧਰਨਾ ਲਾਉਂਦਾ, ਇਹੀ ਕੰਮ ਕਰਕੇ ਕਿਸਾਨ ਧਰਨੇ ਲਾਉਂਦਾ ਤਾਂ ਕਿਸਾਨ ਪਰ ਜ਼ਿਆਦਾ ਮਾਰ ਪੈ ਗਈ ਫੇਰ ਦੁਬਾਰੇ। ਮੁਸ਼ਕਲ ਹੈ ਤੇ ਮਾਰ ਇੰਨੀ ਝੱਲਣੀ ਔਖੀ ਹੋ ਜਾਂਦੀ ਹੈ।
ਪਰ ਸੇਵਾਦਾਰ ਵੀਰਾਂ ਦਾ ਭਾਈ ਧੰਨਵਾਦ ਕਰਦੇ ਆ, ਬਹੁਤ ਸੇਵਾ ਕਰ ਰਹੇ ਆ ਵੀਰ, ਦਿਨ ਰਾਤ ਇੱਕ ਕਰਿਆ ਹੋਇਆ। ਹੁਣ ਮੀਂਹ ਕਿਹੜੀ ਸਪੀਡ ਚੱਲ ਪਿਆ, ਤਕਰੀਬਨ 4 ਵਜੇ ਦਾ ਪੈ ਰਿਹਾ ਅੱਜ ਇਹ। ਨਹੀਂ, ਪਹਿਲਾਂ ਜਿੰਨਾ ਵੀ ਪਿਆ ਸਾਡੇ ਵਧੀਆ ਪੈਂਦਾ ਰਿਹਾ, ਹਿਸਾਬ ਦਾ ਪੈ ਜਾਂਦਾ, ਸਰ ਜਾਂਦਾ। ਚਲੋ ਬਾਕੀ ਦੇਖਾਂਗੇ ਕਿਆ ਬਣਦਾ। ਲੋ ਬਾਈ ਮਹਾਰਾਜ, ਲਾ ਤੇ ਰੰਗ ਫੇਰ ਅੱਜ ਮੀਂਹ ਨੇ। ਸਵੇਰ ਦਾ ਹੀ ਚੱਲਦਾ ਕੰਮ ਅੱਜ। ਅੱਜ ਤੜਕੇ ਇਹ 4 ਕੁ ਵਜੇ ਉਤਰਿਆ ਮੀਂਹ। ਚਲੋ 4 ਕੁ ਵਜੇ ਤੇ ਪੈ ਕੇ ਹਟ ਗਿਆ ਤਾ। ਹੁਣ 8 ਕੁ ਵਜੇ ਦਾ ਲੱਗਿਆ ਵਾ ਲਗਾਤਾਰ, ਇਹ 2 ਘੰਟੇ ਹੋ ਗਏ ਪੈਂਦੇ ਨੂੰ। ਰਜਾਈ ਰਜੂਈ ਜੀ ਦੁਬਾਰੇ ਫੇਰ ਜਮਾਤੀ। ਫੜਿਆ ਮੀਂਹ ਵਾਲੇ ਨੇ ਡੋਰ। ਲੋ ਬਾਈ, ਦੇ ਤਾ ਟਾਈਮ ਮਾੜਾ ਜਿਹਾ ਵੀ ਜਦ ਦਾ ਸਵੇਰ ਦਾ ਪੈਣ ਲੱਗਿਆ, ਅੱਖ ਨਹੀਂ ਪੱਟੀ ਹੈਗੀ। ਪਾਣੀ ਦਾ ਕਰਤਾ ਬਹੁਤ ਇੱਕ ਵਾਰ। ਚਲੋ ਹਲੇ ਹੈ ਖੇਤਾਂ ਦਾ ਹੀ ਪਾਣੀ ਆ, ਬਾਜਰਾ ਵੱਢਣ ਆਏ ਵੇ ਹੁਣ ਆਪਾਂ ਵੀ। ਮੈਂ ਕਿਹਾ ਚਲੋ ਕੱਖ ਜਿਹਾ ਵੱਢ ਲਈਏ, ਹਵਾ ਜੀ ਲੱਗ ਗਈ ਉੱਪਰ ਸੁੱਕ ਜਾਣਾ ਕੁਛ, ਘਰਾਂ ਸੁਕਾ ਦਾਂਗੇ ਵੀ ਡੰਗਰਾਂ ਦਾ ਮਾੜਾ ਮੋਟਾ ਕੰਮ ਚੱਲਦਾ ਹੋ ਜਾਂਦਾ। ਜੇ ਤੂੜੀ ਪਾਉਂਦੇ, ਤੂੜੀ ਵੀ ਉਹੋ ਜਿਹੀ ਖਾਂਦੀ ਨਹੀਂ, ਗਿੱਲਾ ਕਰਕੇ ਤੂੜੀ ਨੂੰ ਆਪਾਂ ਜੇ ਆਟਾ ਜਿਹਾ ਲਾਉਂਦੇ ਆ ਤਾਂ ਫਿਰ ਮੁਸਕ ਜਿਹਾ ਕਰਦੀਆਂ, ਜੇ ਸੁੱਕਾ ਪਾਉਂਦੇ ਤਾਂ ਥੱਲੇ ਸੂਰ ਮੰਗਣੇ ਮੂੰਹ ਘੁਮਾਈ ਜਾਂਦੀਆਂ। ਬਾਕੀ ਮੀਂਹ ਕਰੂਗਾ ਜੀਰੀ ਨੂੰ ਖਰਾਬ ਆਪਣੇ ਵੀ ਇੱਧਰ। ਆਹ ਦੇਖੋ ਨਿੱਸਰਦੀ ਸਾਰੀ।
ਵੀ ਅੱਜ ਪਿਆ ਵੀ ਜ਼ੋਰ ਕਰਾ ਸੋਹਣਾ। ਆ ਭਰੇ ਪਏ ਕਿਆਰੇ ਖੇਤ ਖੂਤ ਐਨ ਪੂਰੇ। ਚਲੋ ਇੱਕ ਊਂ ਫਾਇਦਾ ਵੀ ਕਰ ਦੇਣਾ ਨੇ ਭਰ ਕੇ, ਜਿਹੜਾ ਹੁਣ ਮੀਂਹ ਪਿਆ ਇਹ ਚੂਹਾ ਚਾਹਾ ਫਿਰ ਖਤਮ ਹੋ ਜਾਂਦਾ। ਨਹੀਂ ਚੂਹਾ ਵੀ ਨੁਕਸਾਨ ਬਹੁਤ ਕਰਦਾ। ਬਥੇਰੀ ਦਵਾਈ ਦੂਏ ਰੱਖੀਆਂ ਵੀਆਂ, ਪਰ ਫੇਰ ਵੀ ਕਾਹਨੂੰ ਹਟਦਾ। ਇਹ ਖੱਡਾਂ ਖੁੱਡਾਂ ਜਿਹੀਆਂ ਹੁਣ ਭਰ ਜੂਗੀਆਂ। ਕਿੰਨੀ ਮਿੱਟੀ ਕੱਢੀ ਉਹਨੇ। ਹੁਣ ਨਿਕਲਣਗੇ ਸਾਰੇ ਕੱਖ ਕੰਡੇ ਨੂੰ ਬਾਹਰ। ਬਰਾਬਰ ਕਰਿਆ ਵਾ ਪਹੀਆਂ ਦੇ ਪਾਣੀ। ਮੀਂਹ ਪਿਆ ਬਹੁਤ ਹੈ। ਬਾਕੀ ਦਾ ਰਿਜ਼ਲਟ ਹਲੇ ਲੱਗੂਗਾ 5-7 ਘੰਟੇ ਤੱਕ ਪਤਾ ਕਿ ਉੱਪਰ ਦੇ ਪਾਣੀ ਇਕੱਠਾ ਹੋ ਕੇ ਫੇਰ ਨਿਕਲਣ ਆਲੇ ਦੁਆਲੇ ਨੂੰ। ਬਾਕੀ ਜਿਹੜੇ ਪਾਪੂਲਰ ਰਹਿ ਗਏ ਤੇ ਕੱਲ੍ਹ ਪੱਟ ਲਏ ਗਏ ਉਹ। ਵੀ ਵਧੀਆ ਨਿਬੜ ਗਿਆ ਕੰਮ, ਦੋ ਕੁ ਦਿਨ ਵਿੱਚ ਨੂੰ ਦੇ ਦਿੱਤਾ ਟਾਈਮ। ਲੈ ਵੀ ਖੱਡੇ ਖੁੱਡੇ ਜੇ ਭਰ ਗਏ ਸਾਰੇ ਹੀ। ਖਾਸਾ ਮੀਂਹ ਪੈ ਲਿਆ। ਚਲੋ ਫੇਰ ਵੀ ਜੇ ਦੋ ਕੁ ਦਿਨ ਨਾ ਪਿਆ, ਇੰਨੇ 'ਚ ਜਿਹੜਾ ਪਾਣੀ ਖਿੱਚ ਦੇਣਾ ਧਰਤੀ ਨੇ। ਨਹੀਂ, ਅੱਜ ਝੱਟ ਲੱਗ ਗਿਆ ਜ਼ਿਆਦਾ। ਹੱਥ ਦੀ ਆਸ ਨਹੀਂ ਤੀ ਵੀ ਬੰਦ ਹੋ ਜਾਊਗਾ, ਜਿਹੜੇ ਹਿਸਾਬ ਨਾਲ ਪੈਣ ਲੱਗ ਗਿਆ ਤਾਂ ਇਹ। ਜਿਹੜਾ ਪੱਤਾ ਪੁੱਤਾ ਜਿਹਾ ਹੁਣ ਇਹਦੇ 'ਚ ਗਲ ਜੂਗਾ ਉਹਨਾਂ ਨੂੰ। ਚਲਾ ਤੇ ਪਾਣੀ। ਇੱਕ ਆਹ ਪਤਾ ਨਹੀਂ ਬਿਮਾਰੀ ਕਾਹਦੀ ਪੈਣ ਲੱਗ ਗਈ ਨਾ ਬੂਟਿਆਂ ਨੂੰ, ਆਪਣੇ ਆਪ ਸਾਈਡ 'ਤੇ ਛੱਕ ਕੇ ਸੁੱਕੀ ਜਾਂਦਾ, ਐਂ ਕਾਲਾ ਜਿਹਾ ਹੋ ਜਾਂਦਾ। ਇਹੀ ਪੀਸ ਨਾਲ ਵਜਨ ਦੇਣਾ ਹੁੰਦਾ, ਇਹੀ ਪੀਸ ਕਰਕੇ ਫਿਰ ਰੇਟ ਇਹਦਾ ਘੱਟ ਲੱਗਣ ਲੱਗ ਜਾਂਦਾ। ਇਹ ਬੀਜ ਦਾ ਹੀ ਪਤਾ ਨਹੀਂ ਕਿਹੜਾ।
ਤਾਂ ਚਾਰੇ ਪਾਸੇ ਪਾਣੀ ਪਾਣੀ ਕਰਿਆ ਹੋਇਆ। ਚਲੋ ਫਿਰ ਵੀ ਬਹੁਤ ਬਚਾਓ ਹੈ ਜਿਹੜੇ ਹਿਸਾਬ ਨਾਲ ਹੜ੍ਹਾਂ ਵਾਲਾ ਹੋਇਆ ਵਾ। ਚਲੋ ਉਹਨਾਂ ਦਰਿਆ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਵਾ, ਦਰਿਆ ਦਾ ਪਾਣੀ ਆਉਂਦਾ ਵੀ। ਦੇਖੋ ਚੱਲ ਪਿਆ ਪਾਣੀ, ਪਾਣੀ ਤਾਂ ਭਰ ਜਾਣਾ ਹੋਰ। ਲੋ ਜੀ, ਕਰਤੀ ਨਿਹਾਲ ਫੇਰ ਚਰੀ ਦੁਬਾਰੇ। ਚਲੋ ਚਰੀ ਦਾ ਮਤਲਬ ਨਹੀਂ ਹੋਣਾ, ਬੂਟੇ ਖੜੇ ਰਹਿਣ ਠੀਕ ਹੈ। ਆ ਕੱਢਿਆ ਹੁਣ ਪਾਣੀ ਪੂਣੀ ਜਿਹਾ ਦੇਖਦੇ ਆ, ਚੱਲਦਾ ਤਾਂ ਬਥੇਰਾ। ਪਹਿਲਾਂ ਬੂਟੇ ਇੱਧਰ ਨੂੰ ਟੇਢੇ ਹੁੰਦੇ ਤੇ ਅੱਜ ਪਹਾੜ ਜਿਹਾ ਚੱਲੇਗਾ, ਅੱਜ ਦੂਏ ਪਾਸੇ ਨੂੰ ਗੇਰ ਤੇ। ਉਹ ਦੇਖੋ ਵਿੱਚ ਗਿਆ ਪੀਂਘ ਪਰ ਲੰਗੜਾ ਜਿਹਾ ਪੈ ਗਿਆ। ਜਿਹੜਾ ਬੂਟਾ ਹਿਲ ਜਾਂਦਾ ਨਾ ਕਾਮਯਾਬ ਘੱਟ ਹੋਣਾ ਹੁਣ, ਜੜ੍ਹਾਂ ਦਬੱਲੇ ਨੂੰ ਉਹਦੀਆਂ ਟੁੱਟ ਜਾਂਦੀਆਂ ਫਿਰ। ਬਾਕੀ ਮੀਂਹ ਅੱਜ ਪੈ ਲਿਆ ਸਾਡੇ ਬਹੁਤ ਹੀ। ਜੇ ਹੁਣ ਦੋ ਕੁ ਦਿਨ ਨਾ ਪਿਆ ਫਿਰ ਤਾਂ ਝੱਲ ਝੱਲ ਜਾਣੀ। ਪਰ ਕਣੀਆਂ ਦੁਬਾਰੇ ਫੇਰ ਲੱਗ ਗਈਆਂ ਪੈਣ। ਪਹਿਲਾਂ ਹੁਣ ਵਿੱਚ ਨੂੰ ਟਾਈਮ ਦੇਤਾ, ਅੱਧਾ ਘੰਟਾ ਹੋਇਆ ਬੰਦ ਹੋਏ ਨੂੰ।
ਲਓ, ਮੀਂਹ ਹਟ ਗਿਆ, ਆ ਗਏ ਆਪਣੀ ਖੁਰਾਕ ਪਰ। ਲਓ ਭਾਈ, ਕਰ ਲੈਣੀ ਨਾ ਜੀ ਪੇਟ ਪੂਜਾ ਆਪਣੀ ਉਰੀ। ਦੇਖੋ ਵਿੱਚ ਮੈਨੂੰ ਲੱਗਦਾ ਕੀੜੇ ਪਏ ਹੋਏ ਨਾਲੇ ਅਮਰੂਦ ਦੇ, ਪਰ ਖਾ ਜਾਣੇ ਇਹਨਾਂ ਨੇ। ਆਹ ਦੇਖੋ, ਵਿੱਕੀ ਨਾਲ ਸਾਰਿਆਂ ਦੇ ਪਿੱਛੇ ਤੇ ਲੱਗੀ ਜੀਰੀ ਆਪਣੀ ਸਾਰੇ ਦੇ। ਪਹਿਲਾਂ ਨਿਸਰੇ ਮੈਂ ਕਹਿੰਦਾ 26 ਇਹ।
ਮੱਕੀ ਦੇਖੀ ਜਾਂਦੀ ਕਿਣੀ ਹੁਣ ਕਣੀ ਚ ਲੱਗ ਗਈ ਦੁਬਾਰੇ ਹੁਣ ਫੇਰ। ਵੀ ਜੇ ਹਟ ਜਾਵੇ ਤੇ ਧੁੱਪਾਂ ਪਰ ਸੇਕ ਬਹੁਤ ਆ ਧੁੱਪਾਂ ਦਾ, ਫੇਰ ਆ ਨਿਕਲਿਆ ਸੂਰਜ ਮਾੜਾ ਜਿਹਾ, ਗਰਮੈਸ਼ ਬਹੁਤ ਹੈ। ਬੱਦਲ ਹੈਗਾ ਚਾਰੇ ਪਾਸੇ। ਬਾਕੀ ਉਹ ਰੰਗ ਵੀ ਮੇਰੇ ਹਿਸਾਬ ਨਾਲ ਵਧੀਆ ਲੱਗਦਾ ਵੀ ਸਮੋਸਾ ਵੀ ਕਰਾਇਆ ਵਾ। ਵੀ ਇਹ ਜੇ ਆਪਾਂ ਨੇ ਕਰਾਉਣਾ ਜੀ ਗ੍ਰੇ ਕਲਰ। ਬਾਕੀ ਦੇਖਦੇ ਆ ਜਿਹਨਾਂ ਦੇ ਅੰਦਰ ਲੱਗੇ ਵੇ ਕਰਨ। ਵੀ ਆਪਾਂ ਨੇ ਰੰਗ ਤਰਾ ਕੇ ਕਰਨਾ, ਜਿਹੜੀ ਆ ਹਰਿਆਈ ਚੀਜ਼ ਲੱਗੀ ਵੀ ਨਾ, ਇਹ ਸਾਫ਼ ਕਰਾਉਣੀ ਹੈ। ਇਹਨਾਂ ਦੇ ਕਰਤਾ ਨਾ ਇੱਕ ਨੇ। ਤੇ ਦੋ ਬੰਦੇ ਸਪੈਸ਼ਲ ਰੱਖ ਲਏ ਦਿਹਾੜੀ ਪਰ, ਉਹਨਾਂ ਨੇ ਪਹਿਲਾਂ ਮੂਹਰੇ ਸਾਫ਼ ਕਰ ਦੇਣਗੇ, ਨਹੀਂ ਤਾਂ ਹਰਿਆਈ ਜੀ ਬਹੁਤ ਖਰਾਬ ਕਰਦੀ ਫਿਰ ਇਹ। ਚਲੋ ਬਾਈ, ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਆਹ ਤਾਂ ਮੀਂਹ ਨੇ ਦਮ ਤੋੜ ਰੱਖਿਆ, ਸਵੇਰ ਤੇ ਪੈ ਰਿਹਾ। ਵੀ ਕੱਖ ਵੀ ਹੁਣ ਲੈ ਕੇ ਹੀ ਆਏ ਹਲੇ ਆਪਾਂ, ਗਿੱਲੇ ਸਿੱਲੇ ਜੇ ਚਲੋ ਵੱਢ ਹੋ ਗਏ, ਫਿਰ ਤੂੜੀ ਵਿੱਚ ਰਲ ਰੁਲ ਕੇ ਮਾੜਾ ਮੋਟਾ ਆਟਾ ਬਰੂੜ ਡੰਗਰ ਖਾ ਜਾਂਦੇ। ਬਾ ਹੁਣ ਇੱਕ ਸਮਝ ਲਓ ਵੀ ਇੱਕ ਦਿਨ ਦੋ ਦਿਨ ਦੀ ਇੱਕ ਲੰਗੇ ਡੰਗ ਜਿਹੜੀ ਕਹਿੰਦੇ ਉਹ ਪੈ ਗਈ। ਮੈਂ ਕੱਢ ਦੇਣੀ ਆਪਣੇ 5-7 ਦਿਨ ਤੱਕ ਖੇਲ ਆ ਉਹਦੀ ਸਾਰੀ। ਚਿੰਬੜੀਆਂ ਮੈਂ ਦੋ ਜਣੀਆਂ, ਇੱਕ ਤੀ ਹੋਰ ਬੈਠੀ, ਉਹ ਪਰਾਂ ਬੈਠੀ, ਉਹ ਲੈ ਜਾਓ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।